ਪਤਾ ਕਿਹਨੂੰ ਸੁਣਦੇ ਆ? ਰਾਜਾ ਵੜਿੰਗ ਕਹੀ ਜਾਂਦਾ ਕਿੱਥਾਂ ਬੈਠਾ ਇੰਟਰਵਿਊ 'ਚ, ਕਹਿੰਦਾ ਜੀ ਮੇਰੀ ਜਨਾਨੀ ਬਹੁਤ ਸੋਹਣੀ ਆ, ਲੋਕ ਉਹਨੂੰ ਦਿੱਲੀ 'ਚ ਦੇਖਣ ਆ ਜਾਂਦੇ ਆ। ਲੈ ਉਹ ਐਂ ਕਹਿੰਦਾ ਵੀ ਤੂੰ ਬਣ ਠਣ ਕੇ ਜਾਇਆ ਕਰ, ਲੋਕ ਵੱਧ ਇਕੱਠ ਹੁੰਦਾ। ਉਹ ਮੁੱਦੇ ਲੋਕ ਬੱਲੇ ਬੱਲੇ ਆ ਖੁਸ਼ ਹੋ ਜਾਂਦੇ ਆ, ਥੱਲੇ ਦੇਖਦੇ ਆ ਲੋਕ ਵੀ ਵਾਹ ਕਿਆ ਕਮਾਲ ਦੀ ਗੱਲ ਕਹੀ ਆ। ਦਰਿਆ ਤੇ ਪਹੁੰਚੇ ਆ, ਮੈਂ ਦਰਿਆ ਤੇ ਇੱਕੋ ਹੀ ਗੱਲ ਕਹਿਣ ਪਹੁੰਚਿਆ, ਬਹੁਤ ਹੋ ਗਿਆ ਹੁਣ ਜ਼ਹਿਰ, ਸਾਨੂੰ ਹੁਣ ਇਹ ਬਰਦਾਸ਼ਤ ਨਹੀਂ ਕਰਾਂਗੇ।
ਪਿੱਛੇ ਮਾੜੀ ਜਿਹੀ ਸਾਈਡ ਤੇ।
ਅੱਜ ਐਲਾਨ ਕਰਕੇ ਇੱਕ ਤਰੀਕ ਦਾ, ਜਿਹੜੀ ਵੀ ਤਰੀਕ ਦਾ ਐਲਾਨ ਕਰਾਂਗੇ, ਸਾਰੇ ਇੱਥੇ ਆਏ ਆ, ਇਕੱਠੇ ਰਹਿ ਕਰਕੇ ਮੀਟਿੰਗ ਕਰਕੇ ਰਹਿ ਇੱਕ ਦਿਨ ਇੱਥੇ ਲਿਆ ਕੇ ਲਾਮਬੰਦੀ ਕਰਕੇ ਬਿਲਕੁਲ ਜਿੱਥੋਂ ਬੁੱਢਾ ਦਰਿਆ ਲੁਧਿਆਣੇ ਚੋਂ ਨਿਕਲਦਾ ਉੱਥੇ ਬੰਨ੍ਹ ਮਾਰਾਂਗੇ ਬਾਈ।
ਤੇ ਐਸਾ ਲੱਖਾ ਜੀ, ਜਿੱਦਾਂ ਗੱਲ ਮੁੱਦੇ ਵੀ ਕਾਫੀ ਤੁਸੀਂ ਸ਼ੁਰੂਆਤ ਕੀਤੇ ਆ, ਕਿਸਾਨੀ ਧਰਨਾ ਵੀ ਲੜਿਆ ਤੁਸੀਂ, ਉਸ ਤੋਂ ਬਾਅਦ ਇਹ ਬੁੱਢੇ ਦਰਿਆ ਨੂੰ ਵੀ ਲੈ ਕੇ ਮੁੱਦੇ ਤੁਸੀਂ ਕੀਤੇ ਆ, ਕਈ ਵਿਧਾਇਕ ਕਈ ਰਾਜਨੀਤੀਆਂ ਕਰਕੇ, ਲੇਕਿਨ ਅੱਜ ਤੱਕ ਕੋਈ ਮੁੱਦਾ ਇਸ਼ੂ ਨਹੀਂ ਹੋਇਆ।
ਉਹ ਇਹ ਮੁੱਦੇ ਬਣਦੇ ਹੀ ਨਹੀਂ ਬਾਈ, ਇਹ ਵੋਟ ਮੁੱਦੇ ਬਣਦੇ ਹੀ ਨਹੀਂ। ਵੋਟਾਂ 'ਚ ਆਹ ਮੁੱਦੇ ਚਾਹੀਦੇ ਸੀ। ਮੈਂ ਮੁੱਦਾ ਉਠਾਇਆ ਸੀ ਬੜੀ ਗੰਭੀਰਤਾ ਨਾਲ ਵੀ ਲੋਕੋ ਤੁਹਾਡਾ ਧਰਤੀ ਹੇਠ ਪਾਣੀ ਮੁੱਕ ਰਿਹਾ, ਉਹ ਬਚਾ ਲਓ, ਝੋਨੇ ਦਾ ਬਦਲਾਅ ਮੰਗੋ, ਕਹੋ ਸਾਨੂੰ ਦੂਜੀਆਂ ਫਸਲਾਂ ਦੇ ਭਾਅ ਦਿਓ, ਖਰੀਦ ਦਿਓ, ਅਸੀਂ ਝੋਨਾ ਬੰਦ ਕਰ ਗਏ, ਸਾਡੇ ਦਰਿਆਵਾਂ ਦਾ ਪਾਣੀ ਜ਼ਹਿਰ ਬਣਾਤਾ, ਉਹ ਜਵਾਨੀ ਬਾਹਰ ਭੱਜ ਚੱਲੀ, ਬਾਹਰਲਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਮੈਂ ਇਹ ਮੁੱਦੇ ਚੱਕੇ ਸੀ ਬਾਈ, ਇਹਨਾਂ ਮੁੱਦਿਆਂ 'ਤੇ ਲੋਕਾਂ ਨੇ ਵੋਟ ਨਹੀਂ ਪਾਈ। ਲੋਕ ਵੋਟ ਪਾਉਂਦੇ ਕਿਸੇ ਚੁਟਕਲਿਆਂ ਵਾਲੇ ਨੂੰ, ਕਿਸੇ ਕਹਾਣੀਆਂ ਵਾਲੇ ਨੂੰ, ਕਿਸੇ ਗੱਪਾਂ ਵਾਲੇ ਨੂੰ, ਕਿਸੇ ਡਰਾਮੇਬਾਜ਼ ਨੂੰ, ਜਿਹੜਾ ਕਹਿੰਦਾ ਮੈਂ ਚਾਹ ਪੀਂਦਾ ਰੇਹੜੀਆਂ 'ਤੇ ਬਹਿ ਕੇ, ਮੈਂ ਗੋਲ ਗੱਪੇ ਖਾਂਦਾ, ਮੈਂ ਆਹ ਕਰਦਾ, ਉਹਨਾਂ ਨੂੰ ਵੋਟਾਂ ਪਾਉਂਦੇ ਨੇ ਬਾਈ ਲੋਕ। ਮੁੱਦਿਆਂ ਦੇ ਲੋਕ ਵੋਟ ਨਹੀਂ ਪਾਉਂਦੇ, ਮੁੱਦੇ ਨਹੀਂ ਬਣੇ ਓਏ, ਆਹ ਮੁੱਦੇ ਨਹੀਂ ਬਣੇ। ਹੈਰਾਨੀ ਦੀ ਗੱਲ ਆ, ਆਹ ਜ਼ਹਿਰ ਮੁੱਦਾ ਹੀ ਨਹੀਂ ਬਣਿਆ ਕਦੇ। ਆਹ ਦੇਖੋ ਹੁਣ ਬਿੱਟੂ ਵੱਡੀਆਂ ਵੱਡੀਆਂ ਮਾਰਦਾ ਗੱਲਾਂ ਕਿ ਮੈਂ ਅਮਿਤ ਸ਼ਾਹ ਦਾ ਯਾਰ ਆ ਤੇ ਮੈਂ ਮੋਦੀ ਦਾ ਯਾਰ ਆ ਤੇ ਮੈਂ ਆਹ ਕਰ ਦੂੰ, ਆਹ ਕਰ ਦੂੰ। ਜੇ ਬਿੱਟੂਆ ਤੇਰੇ 'ਚ ਹਿੰਮਤ ਹੈ ਤਾਂ ਆਹ ਬੁੱਢਾ ਦਰਿਆ ਜ਼ਹਿਰ ਦੇ ਰਿਹਾ ਸਾਡੇ ਲੋਕਾਂ ਨੂੰ, ਪੂਰੇ ਮਾਲਵਾ, ਪੂਰੇ ਮਾਲਵੇ ਨਾਲ ਖੁਸ਼ੀ ਹੋ ਰਹੀ ਹੈ, ਪੂਰਾ ਮਾਲਵਾ ਮਰ ਰਿਹਾ। ਆਹ ਸੱਤ ਅੱਠ ਜ਼ਿਲ੍ਹੇ ਇੱਥੋਂ ਲੈ ਕੇ ਲੁਧਿਆਣੇ ਤੋਂ ਲੈ ਕੇ ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਹੋਰ ਇਹ ਸਾਰੇ ਜ਼ਿਲ੍ਹੇ ਮਰ ਰਹੇ ਨੇ, ਉਹ ਰਾਜਸਥਾਨ ਤੱਕ ਲੋਕ ਮਰ ਰਹੇ ਨੇ ਆ ਪਾਣੀ ਨਾਲ। ਜੇ ਤੇਰੇ 'ਚ ਹਿੰਮਤ ਆ, ਆਹ ਪਾਣੀ ਰੋਕ ਕੇ ਦਿਖਾ, ਆਹ ਜ਼ਹਿਰ ਰੋਕ ਕੇ ਦਿਖਾ, ਪਾਣੀ ਜ਼ਹਿਰ ਆ ਇਹ।
ਬਿੱਟੂ ਨੂੰ ਜਾ ਕੇ ਮਿਲੋਗੇ ਜੀ? ਬਿੱਟੂ ਜੀ ਨੂੰ ਜਾ ਕੇ?
ਸਾਰਿਆਂ ਨੂੰ ਮਿਲਾਂਗੇ। ਬਿੱਟੂ ਹੋਇਆ, ਰਾਜਾ ਵੜਿੰਗ ਹੋਇਆ, ਇਹ ਉੱਥੋਂ ਇੱਥੋਂ ਦਾ ਐਮਪੀ ਬਣਿਆ, ਇੱਥੋਂ ਦੇ ਜਿੰਨੇ ਚਾਰ ਪੰਜ ਹੋਰ ਐਮ ਐਲ ਏ ਆ ਲੁਧਿਆਣੇ ਦੇ, ਸਾਰਿਆਂ ਨੂੰ ਜਾ ਕੇ ਮਿਲਦੇ ਆ।
ਅੱਛਾ ਜੀ, ਹੁਣ ਬਿੱਟੂ ਜੀ ਵੀ ਵੇ- ਕਹਿਣ ਦਾ ਮਤਲਬ ਵੀ ਮੰਤਰੀ ਹੈ, ਰਾਜਾ ਵੜਿੰਗ ਵੀ ਐਮਪੀ ਹੈ, ਲੱਗਦਾ ਵੀ ਇਹ ਫਾਇਦਾ ਕਰਨਗੇ ਇਹ ਬੁੱਢੇ ਦਰਿਆ ਦਾ?
ਅੱਜ ਹੀ ਚੱਲੇ ਆ ਇੱਕ ਕੋਲ ਤਾਂ। ਮੈਨੂੰ ਨਹੀਂ ਲੱਗਦਾ, ਇਹ ਲੋਕ ਡੰਡਾ ਚੜਾਉਣਗੇ ਤਾਂ ਗੱਲ ਬਣਨੀ। ਹਾਂ, ਮੈਨੂੰ ਤਾਂ ਲੱਗਦਾ ਨਹੀਂ। ਇਹਨਾਂ ਨੇ ਕਰਨਾ ਹੁੰਦਾ ਪਹਿਲਾਂ ਹੀ ਕਰ ਦਿੰਦੇ। ਬਿੱਟੂ ਪਹਿਲਾਂ ਐਮਪੀ ਰਿਹਾ, ਕੀ ਕਰਤਾ? ਤਿੰਨ ਵਾਰੀ ਐਮਪੀ ਰਿਹਾ, ਇੱਥੋਂ ਕੀ ਕਰਤਾ? ਅੱਜ ਡਰਾਮੇ ਆ। ਤੈਨੂੰ ਲੱਗਦਾ ਵੀ ਬੁੱਚੜਾਂ ਦਾ ਖੂਨ ਕੋਈ ਪੰਜਾਬ ਦਾ ਭਲਾ ਕਰ ਦੂਗਾ? ਬੁੱਚੜਾਂ ਦਾ ਖੂਨ ਪੰਜਾਬ ਦਾ ਖੂਨ ਤਾਂ ਭਾਵੇਂ ਪੀ ਲੇ, ਇਹ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਤੋਂ ਮੁਕਤ ਨਹੀਂ ਇਹ ਕਰ ਸਕਦੇ। ਮੈਂ ਹੈਰਾਨ ਆ ਯਾਰ, ਮੈਂ ਹੈਰਾਨ ਆ ਲੋਕ ਆਹ ਮੁੱਦੇ ਨੂੰ, ਆਪਾਂ ਆਹ ਕਿੱਡੇ ਗੰਭੀਰ ਮੁੱਦੇ ਤੇ ਗੱਲ ਕਰ ਰਹੇ ਹਾਂ, ਜਿਹੜਾ ਮੁੱਦਾ ਲੋਕਾਂ ਦੀਆਂ ਨਸਲਾਂ, ਫਸਲਾਂ, ਲੋਕਾਂ ਦੀ ਜ਼ਿੰਦਗੀ, ਲੋਕਾਂ ਦੀ ਧਰਤੀ, ਆਬੋ ਹਵਾ ਨਾਲ ਜੁੜਿਆ। ਲੋਕ ਇਹਨੂੰ ਕਿੰਨੇ ਕੁ ਸੁਣਨਗੇ? ਲੋਕ ਪਤਾ ਕਿਹਨੂੰ ਸੁਣਦੇ ਆ? ਰਾਜਾ ਵੜਿੰਗ ਕਹੀ ਜਾਂਦਾ ਕਿੱਥਾਂ ਬੈਠਾ ਇੰਟਰਵਿਊ 'ਚ, ਕਹਿੰਦਾ ਜੀ ਮੇਰੀ ਜਨਾਨੀ ਬਹੁਤ ਸੋਹਣੀ ਆ, ਲੋਕ ਉਹਨੂੰ ਦਿੱਲੀ 'ਚ ਦੇਖਣ ਆ ਜਾਂਦੇ ਆ। ਲੈ ਉਹ ਐਂ ਕਹਿੰਦਾ ਵੀ ਤੂੰ ਬਣ ਠਣ ਕੇ ਜਾਇਆ ਕਰ, ਲੋਕ ਵੱਧ ਇਕੱਠ ਹੁੰਦਾ। ਉਹ ਮੁੱਦੇ ਲੋਕ ਬੱਲੇ ਬੱਲੇ ਆ ਖੁਸ਼ ਹੋ ਜਾਂਦੇ, ਥੱਲੇ ਦੇਖਦੇ ਆ ਲੋਕ ਵੀ ਵਾਹ ਕਿਆ ਕਮਾਲ ਦੀ ਗੱਲ ਕਹੀ ਆ। ਰਾਜਾ ਵੜਿੰਗ ਚਾਹ ਵਾਲੇ ਕੋਲ ਬੈਠਾ ਰੇਹੜੀ ਥੱਲੇ ਚਾਹ ਪੀਂਦਾ, ਲੋਕ ਕਹਿੰਦੇ ਲੈ ਬਾ ਕਮਾਲ ਦਾ ਬੰਦਾ, ਕਿੰਨਾ ਬਈ ਧਰਤੀ ਨਾਲ ਜੁੜਿਆ ਹੋਇਆ ਬੰਦਾ, ਇਹ ਤਾਂ ਪਤੰਦਰ ਥੱਲੇ ਬੈਠਾ ਚਾਹ ਪੀ ਜਾਂਦਾ। ਉਹ ਧਰਤੀ ਨਾਲ ਉਹ ਜੁੜ, ਉਹ ਆਹ ਮੁੱਦੇ ਨੇ ਉਹ ਧਰਤੀ ਦੇ, ਤੁਹਾਡੇ ਪਾਣੀ ਦੇ। ਉਹ ਇਹ ਮੁੱਦੇ ਨਹੀਂ ਕੋਈ ਚਾਹ ਪੀ ਗਿਆ, ਕੋਈ ਗੋਲ ਗੱਪੇ ਖਾ ਗਿਆ, ਕੋਈ ਡਰਾਮਾ ਕਰ ਗਿਆ, ਕੋਈ ਜਨਾਨੀ ਨੂੰ ਆਪਣੀ ਨੂੰ ਸੋਹਣੀ ਬਣਾ ਕੇ ਰੇਲੀਆਂ ਦੇ ਭੇਜਿਆ, ਤੁਸੀਂ ਮਗਰ ਤੁਰੇ ਫਿਰਦੇ ਹੁੰਦੇ ਆ। ਇਹ ਮੁੱਦੇ ਨਹੀਂ ਹੈਗੇ, ਇਹ ਮੁੱਦੇ ਹੀ ਨਹੀਂ ਬਣਦੇ ਯਾਰ। ਪੰਜਾਬ ਦੇ ਅਸਲ ਮੁੱਦਿਆਂ ਦੀ ਗੱਲ ਹੋਈ ਨਹੀਂ, ਵੋਟਾਂ 'ਚ ਵੀ ਨਹੀਂ ਹੋਈ, ਹੁਣ ਵੀ ਨਹੀਂ ਹੁੰਦੀ। ਪਰ ਅਸੀਂ ਤਾਂ ਬਾਈ ਅੱਜ ਐਲਾਨ ਕਰਤਾ, ਸਾਰੇ ਇਕੱਠੇ ਹੋਏ ਆ ਵੀ ਇੱਕ ਤਰੀਕ ਮਿਥਾਂਗੇ, ਉਹਦੇ ਚਾਹੇ ਇੱਧਰੋਂ ਇੱਧਰ ਹੋਏ, ਸਰਕਾਰ ਨੂੰ ਉਦੋਂ ਪਹਿਲਾਂ ਚੇਤਾਵਨੀ ਹੈ ਵੀ ਅਸੀਂ ਬੁੱਢੇ ਦਰਿਆ 'ਚ ਬੰਨ ਮਾਰਾਂਗੇ, ਜਾਂ ਤਾਂ ਉਦੋਂ ਪਹਿਲਾਂ ਪਾਣੀ ਕਰ ਦਿਓ ਬੰਦ, ਅਸੀਂ ਇੱਕ ਚਮਚਾ ਪਾਣੀ ਨਹੀਂ ਪੈਣ ਦੇਣਾ। ਆ ਜ਼ਹਿਰ ਇੱਥੇ ਖੜਕੇ ਤਾਂ ਦੇਖੋ ਯਾਰ, ਕੋਈ ਮੈਂ ਕਹਿੰਦਾ ਆਹ ਨੱਕ ਨੂੰ ਚੜ੍ਹਦਾ, ਅੱਖਾਂ ਮੱਚਦੀਆਂ, ਸੰਘ ਮੱਚਦਾ ਯਾਰ, ਧੰਨ ਆ ਜਿਹੜੇ ਲੋਕ ਪੀਂਦੇ ਨੇ ਇਹਨੂੰ ਯਾਰ। ਤੇ ਲੋਕਾਂ ਨੂੰ ਤੂੰ ਪਹਿਲਾਂ ਅਪੀਲ ਕਰਦਾ, ਜਿੰਨੇ ਕਿਸਾਨ ਜਥੇਬੰਦੀਆਂ ਵਾਲੇ ਆ, ਮਜ਼ਦੂਰ ਜਥੇਬੰਦੀਆਂ ਵਾਲੇ ਜਾਂ ਹੋਰ ਆਪਾਂ ਲੜਦੇ ਫਿਰਦੇ ਆ, ਉਹ ਇਹ ਤੁਹਾਡੀਆਂ ਨਸਲਾਂ ਨਾ ਬਚੀਆਂ, ਉਹ ਕਿਹੜੀਆਂ ਜ਼ਮੀਨਾਂ, ਉਹ ਕਿਹੜੀਆਂ ਫਸਲੇ, ਕਿਹੜੀਆਂ ਐਮ ਐਸ ਪੀਆਂ, ਕਿਹੜੇ ਮੁਆਵਜ਼ਿਆਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਆਹ ਬਚਾਓ ਜੇ ਬਚਾਉਣਾ ਤਾਂ।
ਸਰ, ਹਿੱਸੇਵਾਲ ਵੀ
ਲੱਖੇ ਬਾਈ, ਜਿਹੜੀ ਪੰਜਾਬ ਵਿਧਾਨ ਸਭਾ ਦੇ ਵਿੱਚ ਡੇਢ ਸਾਲ ਪਹਿਲਾਂ ਇੱਕ ਕਮੇਟੀ ਬਣੀ ਸੀਗੀ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਔਰ ਇੱਕ ਲੁਧਿਆਣੇ ਦਾ ਐਮ ਐਲ ਏ ਉਹਦਾ ਜਿਹੜਾ ਚੇਅਰਮੈਨ ਲਾਇਆ ਗਿਆ ਸੀਗਾ, ਉਸ ਕਮੇਟੀ ਨੇ ਕੋਈ ਕੀਤੀ ਮੀਟਿੰਗ ਜਾਂ ਕੋਈ ਹੱਲ ਕੀਤਾ ਇਸ ਦਾ ਕਿ ਨਹੀਂ ਹਾਲੇ ਤੱਕ?
ਸੱਤ ਮੈਂਬਰੀ ਕਮੇਟੀ ਬਣੀ ਸੀ ਬਾਈ, ਸਪੀਕਰ ਨਾਲ ਮੀਟਿੰਗਾਂ ਹੋਈਆਂ, ਕਿੱਥੇ ਗਈਆਂ ਉਹ ਮੀਟਿੰਗਾਂ, ਕਿਹੜੀ ਗੱਲ ਹੋਈ?
ਹੂੰ ਹੂੰ ਹਾਂਜੀ,
ਮੈਂ ਕਹਿੰਦਾ ਕੁਝ ਹੋਇਆ? ਮੈਂ ਕਹਿੰਦਾ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਵੀ ਕਦਮ ਦੱਸ ਦਿਓ, ਇੱਕ ਵੀ ਕਦਮ ਪੱਟਿਆ ਗਿਆ ਹੋਵੇ।
ਹੂੰ
ਉਦੋਂ ਜ਼ਿਆਦਾ ਹਾਲਾਂਕਿ ਡਾਈਂਗ ਫੈਕਟਰੀਆਂ ਹੋਰ ਲੱਗ ਗਈਆਂ ਯਾਰ, ਹੋਰ ਪੈਣ ਲੱਗ ਗਈ, ਰੁਕਣਾ ਤਾਂ ਬਹੁਤ ਦੂਰ ਦੀ ਗੱਲ ਆ।
ਬਿਲਕੁਲ ਬਿਲਕੁਲ, ਹੂੰ ਹੂੰ
ਸੋ ਨਾ ਅਸਲ ਬਾਈ ਗੱਲ ਮੈਂ ਉੱਥੇ ਹੀ ਆ ਜਾਂਦੀ ਹੈ, ਰੁਕਣਾ ਕੱਖ ਨਹੀਂ ਇੱਥੇ, ਇਹਦਾ ਲੋਕ ਰੋਕਣਗੇ।
ਠੀਕ ਹੈ, ਬਿਲਕੁਲ ਬਿਲਕੁਲ।
ਇਹਦਾ ਜਿੰਨੀਆਂ ਮਰਜ਼ੀ ਤੁਸੀਂ ਕਮੇਟੀਆਂ ਬਣਾ ਲਓ, ਇਹਨਾਂ 'ਚ ਜਾਨ ਹੀ ਹੈ ਨਹੀਂ ਬਾਈ। ਇੰਨੀ ਲੱਤਾਂ 'ਚ ਜਾਨ ਕਿੱਥੇ ਆ ਵੀ ਇਹ ਦਿੱਲੀ ਵਾਲਿਆਂ ਦਾ ਇੱਕ ਫੋਨ ਆਉਂਦਾ ਲੱਤਾਂ ਕੰਬਣ ਲੱਗ ਜਾਂਦੀਆਂ ਇਹਨਾਂ ਦੀਆਂ ਤਾਂ।
ਜਿਵੇਂ ਆਪਾਂ ਹੁਣ ਬੰਨ ਮਾਰਨ ਦਾ ਪ੍ਰੋਗਰਾਮ ਉਲੀਕ ਰਹੇ ਹਾਂ, ਇਹਦੇ ਲਈ ਬਹੁਤ ਵੱਡੀ ਲਾਮਬੰਦੀ ਦੀ ਲੋੜ ਪਊਗੀ, ਕਿ ਆਪਾਂ ਫਿਰ ਉਹ ਲਾਮਬੰਦੀ ਲਈ ਕੋਈ ਪਲੈਨਿੰਗ ਕਰ ਰਹੇ ਹਾਂ ਜੀ?
ਤਿਆਰੀ ਆ ਬਾਈ, ਇਸੇ ਕਰਕੇ ਤਿੰਨ ਮਹੀਨਾ ਸਮਾਂ ਦਿੱਤਾ। ਪੂਰੇ ਲੋਕਾਂ ਕੋਲ ਪੰਜਾਬ ਦੇ ਇਕੱਲੇ ਇਕੱਲੇ ਪਿੰਡਾਂ 'ਚ ਜ਼ਿਲ੍ਹਿਆਂ 'ਚ ਜਾਵਾਂਗੇ, ਲੋਕਾਂ ਨੂੰ ਦਿਖਾਵਾਂਗੇ ਸੱਚਾਈ ਆ, ਬਿਆਨ ਲੋਕਾਂ ਨੂੰ ਦਿਖਾਵਾਂਗੇ ਆਹ ਜ਼ਹਿਰ ਤੁਸੀਂ ਲੋਕੋ ਪੀ ਰਹੇ ਆ, ਜੇ ਉੱਠ ਕੇ ਨਾ ਲੜੇ ਤੁਸੀਂ ਘਰਾਂ 'ਚ ਬੈਠੇ ਆ ਪਾਣੀ ਪੀ ਪੀ ਕੇ ਮਰ ਜਾਓਗੇ, ਲੋੜ ਹੀ ਨਹੀਂ ਪੈਣੀ ਕਿਸੇ ਲੜਾਈ 'ਚ ਲੜ ਜਾਣ ਦੀ।
ਹੂੰ ਹੂੰ ਬਿਲਕੁਲ ਬਿਲਕੁਲ
ਤੇ ਸੰਤ ਸੀਚੇਵਾਲ ਜੀ ਵੀ ਕਰਦੇ ਰਹੇ ਨੇ, ਬੜਾ ਮੁੱਦਾ ਚੁੱਕਦੇ ਨੇ, ਜਾਂਦੇ ਨੇ ਉਹ ਦਰਿਆ ਦੇ ਅੰਦਰ ਵੀ ਜਾਂਦੇ ਨੇ ਤੇ ਕਹਿੰਦੇ ਨੇ ਪਾਣੀ ਸਾਫ਼ ਕਰੋ, ਬੋਤਲ ਵੀ ਕਰਦੇ
ਰਾਜ ਸਭਾ ਮੈਂਬਰ ਵੀ ਹੈ।
ਸੀਚੇਵਾਲ ਸਾਹਿਬ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਧਰਤੀ ਪਾਣੀ ਹਵਾ ਬਚਾਉਣ ਦੀ ਗੱਲ ਕਰਦਾ, ਇੱਥੇ ਖੜ ਕੇ ਆਓ ਸਾਡੇ ਨਾਲ, ਵੇਖੋ
ਨੇ।
ਬਿਲਕੁਲ ਬਿਲਕੁਲ।
ਆ ਜਾਓ ਮਾੜਾ ਜਿਹਾ, ਇੱਕ ਘੁੱਟ ਹੀ ਭਰ ਲਿਓ ਆ ਕੇ, ਜਿਹਦਾ ਕਹਿੰਦੇ ਪਾਣੀ ਸਾਫ਼ ਕਰਤਾ ਯਾਰ। ਕਦੇ ਉੱਥੇ ਦਾ ਆਵਾਜ਼ ਉਠਾਓ ਯਾਰ, ਤੁਹਾਡੀ ਸਰਕਾਰ ਆ, ਇਹ ਸਰਕਾਰ ਨੇ ਤੁਹਾਨੂੰ ਇੱਥੇ ਐਮਪੀ ਬਣਾ ਕੇ ਭੇਜਿਆ, ਇਹਨਾਂ ਕੋਲ ਤਾਂ ਗੱਲ ਕਰੋ ਯਾਰ।
ਲੱਖੇ ਬਾਈ, ਜਿਹੜਾ ਸੀਚੇਵਾਲ ਜੀ ਵੱਲੋਂ ਵੀਡੀਓ ਪਾਈਆਂ ਜਾ ਰਹੀਆਂ, ਲੋਕਾਂ ਦੇ ਅੰਦਰ ਨਾ ਇੱਕ ਸਵਾਲ ਆਇਆ, ਜਿਵੇਂ ਕੱਲ ਆਪਾਂ ਲਾਮਬੰਦੀ ਦੀ ਗੱਲ ਕੀਤੀ, ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ, ਲੋਕ ਇਹ ਗੱਲ ਕਹਿ ਰਹੇ ਸੀ ਵੀ ਉਹ ਤਾਂ ਬੁੱਢਾ ਦਰਿਆ ਤਾਂ ਸੀਚੇਵਾਲ ਨੇ ਸਾਫ਼ ਕਰਤਾ, ਤੁਸੀਂ ਕਾਹਦੀ ਵਾਪਸ ਜਾ ਰਹੇ ਹੋ?
ਹਾਂ ਬਾ ਤੁਹਾਡੇ ਆਹ ਸਾਫ਼ ਕਰਤਾ।
ਹੂੰ
ਜਿਹੜਾ ਬੰਦਾ ਇੱਥੇ, ਮੈਂ ਸ਼ਰਤ ਕਰਦਾ, ਇੱਥੇ ਮੰਜਾ ਡਾ ਦਿੰਦੇ ਆਪਾਂ, ਇੱਥੇ ਦੋ ਘੰਟੇ ਬੰਦੇ ਨੂੰ ਪਾ ਦਿਓ, ਉਦੋਂ ਬਾਅਦ ਬੰਦਾ ਤੁਸੀਂ ਮਰਿਆ ਚੱਕੋਗੇ। ਆ ਇੱਥੇ ਐਂ ਪੈ ਕੀ ਹਾਲਾਤ ਇੱਥੇ ਇਹੋ ਜਿਹੇ ਕਹਿੰਦੇ ਦਰਿਆ ਸਾਫ਼ ਕਰਤਾ ਯਾਰ।
ਹੂੰ, ਬਿਲਕੁਲ ਬਿਲਕੁਲ। ਉਹ ਐਕਚੁਅਲੀ ਉਹ ਲੁਧਿਆਣੇ ਵੜਨ ਤੋਂ ਪਹਿਲਾਂ ਜਿਹੜਾ ਦਰਿਆ, ਉਹਦੀਆਂ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਆ।
ਆਹ ਦਿਖਾਓ ਨਾ।
ਅਸਲ ਦੇ ਵਿੱਚ ਆਹ ਜਿਹੜਾ ਪੁਆਇੰਟ ਹੈ।
ਨਾਲੇ ਬਾਈ ਆਪਾਂ ਵਲੀਪੁਰ ਪਿੰਡ ਖੜੇ ਆ, ਇੱਕ ਥਾਂ ਨਹੀਂ, ਇੰਨਾ ਪਾਣੀ ਸੱਤ ਥਾਵਾਂ ਤੋਂ ਪੈ ਰਿਹਾ, ਸੱਤ ਥਾਵਾਂ ਤੋਂ ਇੰਨਾ ਇੰਨਾ ਪਾਣੀ, ਲੱਖਾਂ ਨਹੀਂ ਕਈ ਕਰੋੜਾਂ ਲੀਟਰ ਜ਼ਹਿਰ ਰੋਜ਼ ਸਤਲੁਜ ਚ ਪੈਂਦੀ ਆ।
ਹੂੰ ਹੂੰ
ਆ ਦੇਖੋ ਕਿਵੇਂ ਕਿਵੇਂ ਐ ਜ਼ਹਿਰ ਤੁਹਾਨੂੰ ਐ ਦਿਖਾ ਦਿਓ ਕਿਵੇਂ ਜ਼ਹਿਰ ਆਡੀ ਦਿਖਦੀ ਆ। ਉਹ ਸਤਲੁਜ ਆਉਂਦਾ ਤੇ ਆ ਇੱਥੋਂ ਆ ਰਲਦਾ।
ਬਿਲਕੁਲ ਬਿਲਕੁਲ। ਲੱਖੇ ਬਾਈ, ਥੋੜੇ ਜਿਹੇ ਸ਼ਬਦਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਜਿਹੜੀ ਜ਼ਰੂਰ ਕਰੋ ਅੱਜ।
ਸਰ ਲੁਧਿ
ਅਪੀਲ ਤਾਂ ਬਾਈ ਇੰਨੀ ਹੈ, ਜਿਹਦਾ ਮਾੜੀ ਮੋਟੀ ਜ਼ਮੀਰ ਜਿਉਂਦੀ ਜਾਗਦੀ ਅੰਦਰ ਕੋਈ ਅਣਖ ਹੈਗੀ ਹੈ, ਕੋਈ ਚਾਹੁੰਦੇ ਵੀ ਸਾਡੀ ਇਹ ਧਰਤੀ ਤੇ ਸਾਡੀਆਂ ਨਸਲਾਂ ਬਚਦੀਆਂ ਰਹਿਣ, ਤਾਂ ਉੱਠ ਕੇ ਆ ਜਾਓ।
ਹੂੰ ਹੂੰ ਬਿਲਕੁਲ।
ਤੇ ਨਹੀਂ ਤੁਸੀਂ ਮਰ ਤਾਂ ਜਾਣਾ ਹੀ, ਗੱਲ ਖਤਮ, ਤੁਸੀਂ ਮਰੇ ਹੀ ਪਏ ਹੋ, ਤੁਹਾਡੀ ਜ਼ਮੀਰ ਮਰ ਗਈ, ਸਰੀਰ ਨੇ ਵੀ ਮਰੀ ਜਾਣਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਅਸਲ ਇਸ ਕਰਕੇ ਬੇਨਤੀ ਆ ਵੀ ਤੁਹਾਡੇ ਕੋਲੇ ਆਵਾਂਗੇ ਹੁਣ ਅਸੀਂ ਪਿੰਡਾਂ 'ਚ। ਠੀਕ ਆ, ਸਾਨੂੰ ਫਤਵਾ ਤਾਂ ਨਹੀਂ ਦਿੱਤਾ ਤੁਸੀਂ, ਸਾਡੇ ਮੁੱਦਿਆਂ ਨੂੰ ਨਹੀਂ ਸਮਝਦੇ ਵੀ ਅਸੀਂ ਲੜਾਈ ਕੀ ਲੜ ਰਹੇ ਹਾਂ, ਪਰ ਕੋਈ ਗੱਲ ਨਹੀਂ, ਹੁਣ ਸਾਡੇ ਲਈ ਨਹੀਂ ਸਹੀ, ਆਪਣੇ ਲਈ ਉੱਠ ਕੇ ਆ ਜਾਓ, ਆਪਣੇ ਜਵਾਕਾਂ ਲਈ ਉੱਠ ਕੇ ਆ ਜਾਓ, ਜਿਨ੍ਹਾਂ ਨੂੰ ਜੰਮਦਿਆਂ ਨੂੰ ਸ਼ੂਗਰ ਤੇ ਕੈਂਸਰ ਹੋ ਰਹੇ ਆ, ਹੱਡੀਆਂ ਦੇ ਰੋਗ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਚੰਬੜ, ਉਹਨਾਂ ਦੀ ਖਾਤਰ ਉੱਠ ਕੇ ਆ ਜਾਓ।
ਹੂੰ ਬਿਲਕੁਲ। ਆਪਦੇ ਲਈ। ਹੂੰ ਹੂੰ
ਤੁਹਾਡੇ ਕੋਲੇ ਆਵਾਂਗੇ। ਐਲਾਨ ਅਸੀਂ ਅੱਜ ਕਰਤਾ ਵੀ ਬਹੁਤ ਹੋ ਗਈਆਂ ਇਹ ਇੱਥੇ ਵੀਡੀਓ ਵੂਡੀਓ ਤੇ ਫੋਟੋਆਂ ਫਾਟਮਾਂ, ਹੁਣ ਤਾਂ ਸਿੱਧਾ ਬੰਨ ਮਾਰਾਂਗੇ ਬਾਈ।
ਬੰਨ ਮਾਰਾਂਗੇ।
ਅੱਛਾ ਲ- ਲੱਖਾ ਵੀਰ ਜੀ, ਜਿੱਦਾਂ ਇਹ ਹਲਕੇ ਦਰਿਆ ਦੇ ਜਿਹੜੇ ਬੁੱਢੇ ਨਾਲੇ ਦੇ ਅੰਡਰ ਦੇ ਵਿੱਚ ਚਾਰ ਐਮ ਐਲ ਏ ਪੈਂਦੇ ਆ, ਪੱਪੀ ਜੀ ਹੋ ਗਏ, ਭੋਲਾ ਜੀ ਹੋ ਗਏ, ਬੱਗਾ ਜੀ ਹੋ ਗਏ, ਇਹ ਸੰਗੋਵਾਲ ਹੋ ਗਏ, ਕਦੇ ਇਹਨਾਂ ਨੇ ਆਵਾਜ਼ ਨਹੀਂ ਉਠਾਈ?
ਯੈਸ, ਬਹੁਤ ਧੰਨਵਾਦ ਬਾਈ।
ਮੈਂ ਕਹਿੰਦਾ ਚਾਰ ਕਿਉਂ ਪੈਂਦੇ ਆ ਬਾਈ, ਐਨ ਨੂੰ ਤੁਰਿਆ ਜਾ,
ਬਹੁਤ ਪੈਂਦੇ ਆ।
ਹਾਂਜੀ, ਲੁਧਿਆਣਾ ਜ਼ਿਲ੍ਹੇ ਦੀ ਗੱਲ।
ਜਿੱਥੇ ਜਿੱਥੇ ਦਰਿਆ ਜਾਂਦਾ, ਇਕੱਲੇ ਲੁਧਿਆਣੇ ਤੋਂ ਗਾਂਹ ਫਿਰੋਜ਼ਪੁਰ ਨੂੰ ਹੋ ਜਾ, ਕਿੰਨੇ ਪੈਂਦੇ ਆ, ਮੋਗੇ ਨੂੰ ਹੋ ਜਾ, ਫਰੀਦਕੋਟ ਨੂੰ ਹੋ ਜਾ, ਮੁਕਤਸਰ ਨੂੰ ਹੋ ਜਾ, ਹੋਰ ਨੂੰ ਹੋ ਜਾ, ਕਿੰਨੇ ਐਮ ਐਲ ਏ ਪੈਂਦੇ ਆ, ਕਿਹੜਾ ਵਾਟ ਆਉਂਦਾ।
ਮੋਗਾ, ਹੋਰ ਫਾਜ਼ਿਲਕਾ।
ਤੁਸੀਂ ਇਹ ਦੇਖੋ, ਰਾਜਸਥਾਨ ਦਾ ਜਿਹੜਾ ਮੰਤਰੀ ਹੈ ਉਹ ਸਿੰਚਾਈ ਮੰਤਰੀ ਆ, ਪਿਛਲੀ ਸਰਕਾਰ 'ਚ ਰਿਹਾ, ਐਤਕੀ ਤਾਂ ਪਤਾ ਨਹੀਂ ਕਿਹੜਾ ਬਣਾਇਆ ਇਹਨਾਂ ਨੇ ਨਵਾਂ। ਪਿਛਲੀ ਸਰਕਾਰ ਪੰਜ ਸਾਲ ਸਿੰਚਾਈ ਮੰਤਰੀ ਰਾਜਸਥਾਨ ਤੋਂ ਰਿਹਾ, ਉਹਨੂੰ ਨਹੀਂ ਦਿਖਿਆ ਇਹ ਵੀ ਇਹ ਤਾਂ ਇਹ ਇਹਦਾ ਦਰਿਆ ਤਾਂ ਉਹ ਰਾਜਸਥਾਨ ਤੱਕ ਵੀ ਜਾਂਦਾ, ਉੱਥੋਂ ਤੱਕ ਜਿਹੜੀਆਂ ਜਾਂਦੀਆਂ ਨਹਿਰਾਂ ਨਿਕਲ ਕੇ ਹਰੀਕੇ ਪੱਤਣ ਤੋਂ, ਉਹ ਵੀ ਚੁੱਪ ਨੇ। ਉਹ ਯਾਰ ਤੁਹਾਡੇ ਲੋਕਾਂ ਨੂੰ ਉੱਥੋਂ ਤੱਕ ਵੀ ਜਾਂਦਾ ਇਹ। ਸੋ ਸਾਰਿਆਂ ਨੂੰ ਘੇਰਾਂਗੇ, ਇੱਥੋਂ ਟੈਂਕਰ ਭਰਿਆ ਕਰਾਂਗੇ ਆ ਪਾਣੀ ਦਾ, ਸਾਰਿਆਂ ਦੇ ਬਾਹਰ 'ਚ ਡੋਲ ਕੇ ਆਇਆ ਕਰਾਂਗੇ ਵੀ ਆਹ ਲਓ, ਕੱਢੋ ਤੁਹਾਡੇ ਜਵਾਕ, ਨਾਲੇ ਇਹਦੇ ਨਾਲ ਨਮਾਓ ਨਾਲੇ ਪੀਓ।
ਹੂੰ ਠੀਕ।
ਇਹ ਬਾਲਟੀਆਂ 'ਚ ਲੈ ਕੇ ਜਾਓਗੇ ਕਿ ਕਿੱਦਾਂ?
ਨਾ ਟੈਂਕਰ ਭਰਾਂ ਬਾਲਟੀਆਂ 'ਚ ਕਿਉਂ, ਟੈਂਕਰ ਭਰ ਕੇ ਘਰ ਡੋਲ ਕੇ ਆਵਾਂਗੇ ਵੀ ਆ ਜਾਓ।
ਟੈਂਕਰਾਂ 'ਚ।
ਠੀਕ ਹੈ।
ਤੇ ਪੰਜਾਬ ਦੇ ਲੋਕੋ ਬੇਨਤੀ ਤੁਹਾਨੂੰ ਇੰਨੀ ਹੈ, ਉੱਠ ਖੜੋ ਹੁਣ, ਉੱਠ ਖੜੋ, ਹੁਣ ਸਮਾਂ ਘਰਾਂ 'ਚ ਬੈਠਣ ਦਾ ਨਹੀਂ, ਉੱਠ ਖੜੋ।
ਅੱਛਾ, ਪਹਿਲੀ ਤਰੀਕ ਨੂੰ ਕੀ ਸੱਦਾ ਮੇਨ ਪੰਜਾਬ ਦਾ?
ਬਿਲਕੁਲ।
ਬਸ ਸੱਦਾ ਹੁਣ ਸਾਂਝੇ ਤੌਰ ਤੇ ਦਿੰਨੇ ਆ ਬਾਈ ਵੀ ਕਿਹੜੀ ਤਰੀਕ ਨੂੰ ਐਲਾਨ ਕਰਕੇ ਬੰਨ ਮਾਰਨਾ।
ਠੀਕ ਹੈ ਜੀ, ਇੱਕ ਮਿੰਟ, ਇੱਕ ਮਿੰਟ ਸਰ, ਸਰ ਇੱਕ ਮਿੰਟ। ਓਕੇ।